ਸਤਿ ਸ਼੍ਰੀ ਅਕਾਲ ਜੀ, ਪੰਜਾਬ News Bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਸੁਰਖੀਆਂ ਤੇ। ਐਮਪੀ ਵਜੋਂ ਭਾਈ Amritpal Singh ਨੇ ਚੁੱਕੀ ਸਹੁੰ, ਸਮਰਥਕਾਂ ਦਾ ਕੀਤਾ ਧੰਨਵਾਦ। ਚੁੰਨੀ ਲਾਲ ਭਗਤ ਨੇ ਪੁੱਤ ਮਹਿੰਦਰ ਭਗਤ ਦੇ ਹੱਕ ਵਿੱਚ ਮੰਗੀਆਂ ਵੋਟਾਂ, ਭਾਜਪਾ ਦੇ ਆਗੂ ਨੇ ਚੁੰਨੀ ਲਾਲ ਭਗਤ। ਐਸਜੀਪੀਸੀ ਦੀ ਅੰਤਰਿਮ ਕਮੇਟੀ ਨੇ ਕੀਤੀ ਅਹਿਮ ਬੈਠਕ, ਸਿੱਖ ਮਰਿਆਦਾ ਦੀ ਉਲੰਘਣਾ ਕਰਨ ਦੇ ਖਿਲਾਫ ਲਏ। ਸ਼ੀਤਲ ਅੰਗੁਰਾਲ ਨੇ ਜਲੰਧਰ ਵੈਸਟ ਦੇ ਵਿੱਚ ਕੀਤਾ ਰੋਡ ਸ਼ੋਅ। ਰੋਡ ਸ਼ੋਅ ਦੇ ਵਿੱਚ ਪਹੁੰਚੇ ਫਿਲਮੀ ਅਦਾਕਾਰ ਪ੍ਰੀਤੀ ਸਪਰੂ ਤੇ ਹੌਬੀ ਧਾਲੀਵਾਲ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। Amritpal Singh ਨੇ ਅੱਜ ਐਮਪੀ ਦੇ ਵਜੋਂ ਸਹੁੰ ਚੁੱਕ ਲਈ ਹੈ ਤੇ ਇਸ ਮੌਕੇ ਨਵੀਂ ਦਿੱਲੀ ਉਹਨਾਂ ਨੂੰ ਲਿਆਂਦਾ ਗਿਆ ਸੀ ਤੇ ਪਰਿਵਾਰਕ ਮੈਂਬਰਾਂ ਦੇ ਨਾਲ ਵੀ ਮੁਲਾਕਾਤ ਕਰਵਾਈ ਗਈ। Amritpal Singh ਦੇ ਪਿਤਾ ਅਤੇ ਉਹਨਾਂ ਦੇ ਚਾਚਾ ਨੇ ਹੀ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਹੈ। ਇਸ ਮੌਕੇ ਉਹਨਾਂ ਦੇ ਵਕੀਲ ਨੇ ਜਾਣਕਾਰੀ ਦਿੱਤੀ ਕਿ ਭਾਈ Amritpal Singh ਨੇ ਆਪਣੇ ਸਾਰੇ ਸਮਰਥਕਾਂ ਦਾ ਸ਼ੁਕਰੀਆ ਅਦਾ ਕੀਤਾ ਹੈ। ਭਾਈ Amritpal Singh ਨੇ ਅੱਜ ਅਧਿਕਾਰਿਤ ਤੌਰ ਤੇ ਸੰਸਦ ਮੈਂਬਰ ਦੇ ਵਜੋਂ ਸਹੁੰ ਚੁੱਕ ਲਈ ਹੈ। ਇਸ ਵਾਸਤੇ ਉਹਨਾਂ ਨੂੰ ਸਵੇਰੇ ਚਾਰ ਵਜੇ ਡਿਬਰੂਗੜ੍ਹ ਤੋਂ ਨਵੀਂ ਦਿੱਲੀ ਲਿਆਂਦਾ ਗਿਆ ਸੀ ਤੇ ਉਹਨਾਂ ਨੇ ਸਪੀਕਰ ਓਮ ਬਿਰਲਾ ਦੇ ਚੈਂਬਰ ਵਿੱਚ ਜਾ ਕੇ ਸਹੁੰ ਚੁੱਕੀ। ਇਸ ਮੌਕੇ ਉਹਨਾਂ ਦੇ ਪਿਤਾ ਅਤੇ ਚਾਚੇ ਨੂੰ ਅੰਮ੍ਰਿਤਪਾਲ ਦੇ ਨਾਲ ਮੁਲਾਕਾਤ ਕਰਨ ਦੀ ਇਜਾਜ਼ਤ ਦਿੱਤੀ ਗਈ ਸੀ, ਜਿਸ ਦੀ ਜਾਣਕਾਰੀ ਉਹਨਾਂ ਦੇ ਵਕੀਲ ਅਜੇਪਾਲ ਦੇ ਵੱਲੋਂ ਦਿੱਤੀ ਗਈ ਹੈ।
ਕੌਮ ਦਾ ਸ਼ੁਕਰਾਨਾ ਕਰਦਾ ਹਾਂ। ਮੈਂ ਹਰ ਇੱਕ ਵੀਰ, ਭੈਣ, ਭਰਾ, ਬਜ਼ੁਰਗਾਂ ਸਾਰਿਆਂ ਦਾ ਰਿਣੀ ਹਾਂ ਤੇ ਸਾਰੀ ਕੌਮ ਦਾ ਮੈਂ ਦਿਲੋਂ ਧੰਨਵਾਦ ਵਾ। ਮੈਂ ਹਰ ਜੋ ਉਹਨਾਂ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤਾ ਆ, ਮੈਂ ਉਹਨਾਂ ਨਾਲ ਹਮੇਸ਼ਾ ਖੜਾ ਰਵਾਂਗਾ। ਤੇ ਜਿਹੜੀ ਕੋਈ ਅਗਲੇ ਦੀ ਅੱਗੇ ਦੀ ਪਲੈਨਿੰਗ ਆ, ਉਹ ਤੁਸੀਂ ਪਰਿਵਾਰ ਨੂੰ ਕਿਹਾ ਕਿ ਮੈਨੂੰ ਡਿਬਰੂਗੜ੍ਹ ਜੇਲ੍ਹ 'ਚ ਮਿਲਿਓ ਆ ਕੇ, ਫਿਰ ਅੱਗੇ ਦੀ ਪਲੈਨਿੰਗ ਬਾਅਦ 'ਚ ਉਲੀਕਣੀ।
ਜੀ। ਠੀਕ ਹੈ ਜੀ। ਤੇ ਹੁਣ ਭਾਈ ਸਾਹਿਬ ਤੇ ਐਨ ਐਸ ਏ ਹਟਾਉਣ ਨੂੰ ਲੈ ਕੇ ਕੋਈ ਕਾਰਵਾਈ ਕੀਤੀ ਜਾਵੇਗੀ ਸਰ?
ਨਹੀਂ ਮੈਮ, ਅਜੇ ਕੋਈ ਕਾਰਵਾਈ ਨਹੀਂ ਹੋਈ ਹੈ ਸਰਕਾਰ ਵੱਲੋਂ। ਵੇਖੋ, ਜਿੰਨੀ ਅੱਜ ਸਖਤਾਈ ਕੀਤੀ ਗਈ ਹੈ, ਸਾਨੂੰ ਲੱਗਦਾ ਨਹੀਂ ਕੋਈ ਅਜੇ ਕੀ ਕੋਈ ਇਹ ਕਰਨਗੇ।
ਜੀ।
ਬਾਕੀ ਆਸ ਉਮੀਦ ਇਹ ਆ ਕਿ ਜਿੱਦਾਂ ਇਹਨਾਂ ਨੇ ਐਨ ਐਸ ਏ ਲਾਈ ਸੀਗੀ ਤੇ ਸੰਵਿਧਾਨ ਦੇ ਕਹਿੰਦੇ ਸੀਗੀ ਉਲਟੇ ਆ, ਤੇ ਹੁਣ ਤੇ ਸੰਵਿਧਾਨ ਦੀ ਸਹੁੰ ਚੁੱਕ ਲਈ ਹੈ ਤੇ ਹੁਣ ਐਨ ਐਸ ਏ ਹਟਾਉਣਾ ਬਣਦਾ ਹੈ, ਜੋ ਸਰਕਾਰ ਦਾ ਫਰਜ਼ ਬਣਦਾ ਹੈ।
ਜੀ, ਠੀਕ ਹੈ।
ਇਸ ਮੌਕੇ ਅੰਮ੍ਰਿਤਪਾਲ ਦੇ ਮਾਤਾ ਜੀ ਬੇਹੱਦ ਖੁਸ਼ ਸਨ।
ਨਹੀਂ ਨਹੀਂ, ਅਜੇ ਸਾਡੀ ਗੱਲ ਨਹੀਂ ਹੋਈ। ਉਹਨਾਂ ਨੂੰ ਪਤਾ ਨਹੀਂ ਮਿਲਣ ਦਿੰਦੇ ਵੀ ਆ ਕਿ ਨਹੀਂ। ਸਰਕਾਰਾਂ ਦੀ ਇਹ ਪਤਾ ਨਹੀਂ ਕੀ ਮਨਸ਼ਾ ਵਾ ਵੀ ਪਹਿਲੋਂ ਤਾਂ ਇਕੱਲੇ ਚਾਚਾ ਜੀ ਨੇ ਜਾਣਾ ਸੀ, ਫਿਰ ਉਹਨਾਂ ਨੇ ਕਿਰਪਾਨਾਂ ਔਰ ਕਛਹਿਰੇ ਸਮਾਨ ਫੜਾਉਣਾ ਸੀ। ਫਿਰ ਅਸੀਂ ਕਿਹਾ ਹੋ ਸਕਦਾ ਚਾਚਾ ਜੀ ਨੂੰ ਮਿਲਣਾ ਦਿੱਤਾ ਜਾਏ, ਤੇ ਫਿਰ ਇਹਨਾਂ ਡੈਡੀ ਨਾਲ ਗਏ। ਪਹਿਲਾਂ ਸਾਨੂੰ ਇਹ ਰੋਸ ਸੀ ਕਿ ਜਦੋਂ ਚਾਰ ਦਿਨ ਦੀ ਕਹਿੰਦੇ ਪਰੋਲ ਦਿੱਤੀ ਆ, ਤੇ ਫਿਰ ਇੰਨੀਆਂ ਸੰਗਤਾਂ ਜਿਹੜੀਆਂ ਆਪ ਮੁਹਾਰੇ ਪਹੁੰਚੀਆਂ ਸੀ, ਜੇ ਉਹਨਾਂ ਨੂੰ ਫਤਿਹ ਸਾਂਝੀ ਹੋ ਜਾਂਦੀ ਤੇ ਕਿੰਨਾ ਸੰਗਤਾਂ ਦੇ ਮਨ 'ਚ ਉਤਸ਼ਾਹ ਸੀ ਤੇ ਕਿੰਨਾ ਚਾਅ ਸੀ। ਪਰ ਪਤਾ ਨਹੀਂ ਇਹ ਸਰਕਾਰਾਂ ਕਿਉਂ ਸਾਡੇ ਨਾਲ ਧੱਕਾ ਕਰ ਰਹੀਆਂ ਵੀ ਜਿਹੜੇ ਇੰਨੇ ਇੰਨੇ ਬਲਾਤਕਾਰੀ ਕੇਸਾਂ ਵਾਲੇ, ਜਿਨ੍ਹਾਂ ਨੂੰ ਇੰਨੀਆਂ ਲੰਬੀਆਂ ਪਰੋਲਾਂ ਦਿੱਤੀਆਂ ਜਾ ਰਹੀਆਂ, ਤੇ ਇੱਕ ਬੰਦਾ ਨੂੰ ਇੰਨੀ ਸੰਗਤ ਨੇ ਇੰਨਾ ਵੱਡਾ ਫਤਵਾ ਦੇ ਕੇ ਜਿਤਾਇਆ ਵਾ, ਤੇ ਉਹਨੂੰ ਜਿਹੜੀ ਸੰਗਤ ਨਾਲ ਫਤਿਹ ਵੀ ਸਾਂਝੀ ਨਹੀਂ ਕਰਨ ਦਿੱਤੀ ਜਾ ਰਹੀ। ਇਹ ਸਰਕਾਰਾਂ ਬਹੁਤ ਸਰਾਸਰ ਧੱਕਾ ਕਰ ਰਹੀਆਂ।
ਇਹ ਲੋਕਤੰਤਰ ਦਾ ਨਿਰਾਦਰ ਹੈ।
ਲੋਕਤੰਤਰ ਦਾ ਨਿਰਾਦਰ ਆ, ਸਰਾਸਰ ਨਿਰਾਦਰ ਆ ਵੀ ਜਦੋਂ ਲੋਕਤੰਤਰ 'ਚ ਰਹਿ ਕੇ ਐਦਾਂ ਵਿਤਕਰਾ ਕਰਨ ਡਏ ਆ ਤੇ ਫਿਰ ਇਹ ਨਿਰਾਦਰ ਹੀ ਆ। ਵੇਖੋ, ਇਹ ਤਾਂ ਹੁਣ ਸਰਕਾਰ ਦਾ ਹੀ ਆ, ਪਤਾ ਨਹੀਂ ਕੀ ਆ, ਕਿਉਂ ਇੰਨਾ ਲੜੇ ਡਰੇ ਹੋਏ ਆ ਵੀ ਜਿੱਦਾਂ ਲੋਕਾਂ ਨੂੰ ਜੇ ਐਨ ਐਸ ਏ ਲਾਈ ਆ ਤੇ ਜਦੋਂ ਲੋਕਾਂ ਨੇ ਐਡਾ ਵੱਡਾ ਫਤਵਾ ਦਿੱਤਾ ਵਾ, ਸਾਢੇ ਚਾਰ ਲੱਖ ਲੋਕਾਂ ਨੇ ਵੋਟ ਪਾ ਕੇ ਜਵਾਇਆ, ਜੇ ਲੋਕਾਂ ਨੂੰ ਕੋਈ ਖਤਰਾ ਨਹੀਂ, ਸਰਕਾਰਾਂ ਨੂੰ ਇੰਨਾ ਕਾਹਦਾ ਡਰ ਪਿਆ ਵਾ? ਜੇ ਉਹਦੀ ਸਹੁੰ ਚੁੱਕਦੇ ਦੀ ਵੀਡੀਓ ਬਣਦੀ, ਚਾਹੇ ਲੋਕਾਂ ਨਾਲ ਕੋਈ ਵੀ ਫੋਟੋ ਵਾਇਰਲ ਹੁੰਦੀ, ਤੇ ਇਹਦੇ 'ਚ ਐਡੀ ਕੋਈ ਵੱਡੀ ਗੱਲ। ਮੰਗ ਸਾਡੀ ਇਹ ਹੀ ਆ ਵੀ ਉਹਨੂੰ ਤੁਰੰਤ ਰਿਹਾ ਕੀਤਾ ਜਾਵੇ। ਜਿਹੜੇ ਸੰਗਤਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਵਾ, ਜਿਹੜੇ ਉਹਦੇ ਸਪੋਰਟਰ ਆ, ਵੋਟਰ ਆ, ਉਹ ਆਣ ਕੇ ਉਹਨਾਂ ਦਾ ਧੰਨਵਾਦ ਕਰੇ ਤੇ ਉਹਨਾਂ ਦੇ ਜਿਹੜੇ ਜਿਹੜੇ ਮੁੱਦੇ ਤੇ ਅਸੀਂ ਇਲੈਕਸ਼ਨ ਜਿੱਤੀ ਸੀ।
ਜ਼ਿਕਰਯੋਗ ਹੈ ਕਿ ਹੁਣ ਪਰਿਵਾਰ ਅਤੇ ਅੰਮ੍ਰਿਤਪਾਲ ਦੇ ਸਮਰਥਕ ਇਸ ਉਡੀਕ ਦੇ ਵਿੱਚ ਬੈਠੇ ਨੇ ਕਿ ਅੰਮ੍ਰਿਤਪਾਲ ਉੱਤੇ ਐਨਐਸਏ ਕਦੋਂ ਹਟਾਈ ਜਾਵੇਗੀ ਤੇ ਕਦੋਂ ਉਹ ਬਾਹਰ ਆਉਣਗੇ, ਇਹ ਵੀ ਵੇਖਣਯੋਗ ਹੋਵੇਗਾ। ਜਲੰਧਰ ਪੱਛਮੀ ਦੇ ਵਿੱਚ ਸਿਆਸੀ ਸੰਗਰਾਮ ਵੱਧ ਗਿਆ ਹੈ ਅਤੇ ਸਿਆਸਤਦਾਨਾਂ ਦੇ ਵੱਲੋਂ ਪੂਰੇ ਜ਼ੋਰਾਂ ਸ਼ੋਰਾਂ ਨਾਲ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਅਜਿਹੇ ਦੇ ਵਿੱਚ ਭਾਜਪਾ ਆਗੂ ਚੁੰਨੀ ਲਾਲ ਭਗਤ ਦੇ ਵੱਲੋਂ ਆਪਣੇ ਪੁੱਤਰ ਮਹਿੰਦਰ ਭਗਤ ਦੇ ਹੱਕ ਵਿੱਚ ਵੋਟਾਂ ਬਟੋਰਨ ਦਾ ਵੀ ਕੰਮ ਕੀਤਾ ਜਾ ਰਿਹਾ ਹੈ। ਦਰਅਸਲ ਭਾਜਪਾ ਆਗੂ ਚੁੰਨੀ ਲਾਲ ਨੇ ਆਪਣੇ ਪੁੱਤ ਅਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਹਿੰਦਰ ਭਗਤ ਦੇ ਵਾਸਤੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਮਹਿੰਦਰ ਭਗਤ ਨੂੰ ਵੋਟਾਂ ਪਾਈਆਂ ਜਾਣ। ਅਜਿਹੇ ਵਿੱਚ ਸਵਾਲ ਚੁੱਕੇ ਜਾ ਰਹੇ ਨੇ ਕਿ ਭਾਜਪਾ ਆਗੂ ਚੁੰਨੀ ਲਾਲ ਭਾਜਪਾ ਦੇ ਉਮੀਦਵਾਰ ਸ਼ੀਤਲ ਅੰਗੁਰਾਲ ਦੇ ਲਈ ਚੋਣ ਪ੍ਰਚਾਰ ਕਿਉਂ ਨਹੀਂ ਕਰ ਰਹੇ। ਆਮ ਆਦਮੀ ਪਾਰਟੀ ਨੇ ਸਾਬਕਾ ਐਮਐਲਏ ਭਗਤ ਚੁੰਨੀ ਲਾਲ ਦੇ ਪੁੱਤਰ ਮਹਿੰਦਰ ਭਗਤ ਨੂੰ ਜਲੰਧਰ ਪੱਛਮੀ ਵਾਸਤੇ ਆਪਣਾ ਉਮੀਦਵਾਰ ਐਲਾਨਿਆ ਏ। ਮੁੱਖ ਮੰਤਰੀ ਭਗਵੰਤ ਮਾਨ ਮੋਹਿੰਦਰ ਭਗਤ ਦੇ ਹੱਕ ਵਿੱਚ ਰੋਜ਼ਾਨਾ ਚੋਣ ਪ੍ਰਚਾਰ ਕਰਦੇ ਨੇ, ਵੱਡੇ ਵੱਡੇ ਰੋਡ ਸ਼ੋਅ ਵੀ ਕੀਤੇ ਜਾਂਦੇ ਨੇ। ਅਜਿਹੇ ਦੇ ਵਿੱਚ ਇੱਕ ਰੋਚਕ ਗੱਲ ਇਹ ਸਾਹਮਣੇ ਆਈ ਹੈ ਕਿ ਹੁਣ ਸਾਬਕਾ ਮੰਤਰੀ ਭਗਤ ਚੁੰਨੀ ਲਾਲ ਵੀ ਆਪਣੇ ਪੁੱਤ ਦੀ ਹਮਾਇਤ ਕਰਦੇ ਹੋਏ ਵਿਖਾਈ ਦੇ ਰਹੇ ਨੇ। ਦਰਅਸਲ ਭਗਤ ਚੁੰਨੀ ਲਾਲ ਹੁਣ ਵੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਮੌਜੂਦ ਨੇ। ਅਜਿਹੇ ਦੇ ਵਿੱਚ ਉਹਨਾਂ ਦੇ ਵੱਲੋਂ ਆਪਣੇ ਪੁੱਤਰ ਦੇ ਲਈ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤਾਂ ਕਿਹਾ ਜਾਂਦਾ ਹੈ ਕਿ ਭਗਤ ਚੁੰਨੀ ਲਾਲ ਭਾਜਪਾ ਦੇ ਵਿੱਚ ਹੋ ਕੇ ਆਮ ਆਦਮੀ ਪਾਰਟੀ ਵਾਸਤੇ ਵੋਟਾਂ ਬਟੋਰ ਰਹੇ ਨੇ। ਉਹਨਾਂ ਜਲੰਧਰ ਵਾਸੀਆਂ ਨੂੰ ਇਹ ਵੀ ਅਪੀਲ ਕੀਤੀ ਹੈ ਕਿ ਉਹ ਮੋਹਿੰਦਰ ਭਗਤ ਨੂੰ ਸਮਰਥਨ ਦੇਣ ਤੇ ਉਸ ਦੀ ਜਿੱਤ ਨੂੰ ਯਕੀਨੀ ਬਣਾਉਣ। ਉਹਨਾਂ ਕਿਹਾ ਹੈ ਕਿ ਮੋਹਿੰਦਰ ਭਗਤ ਪੂਰੀ ਤਨਦੇਹੀ ਦੇ ਨਾਲ ਇਲਾਕੇ ਦੀ ਸੇਵਾ ਕਰੇਗਾ, ਬਿਲਕੁਲ ਉਸੇ ਤਰੀਕੇ ਨਾਲ ਜਿਸ ਤਰੀਕੇ ਨਾਲ ਮੈਂ ਸੇਵਾ ਕਰਦਾ। ਅਜਿਹੇ ਦੇ ਵਿੱਚ ਵੇਖਿਆ ਜਾ ਰਿਹਾ ਹੈ ਕਿ ਭਾਜਪਾ ਦੇ ਮੈਂਬਰ ਹੋ ਕੇ ਵੀ ਭਗਤ ਚੁੰਨੀ ਲਾਲ ਭਾਜਪਾ ਆਗੂ ਦੀ ਹਮਾਇਤ ਕਰਨ ਦੀ ਬਜਾਏ ਆਮ ਆਦਮੀ ਪਾਰਟੀ ਦੇ ਉਮੀਦਵਾਰ ਦਾ ਸਮਰਥਨ ਕਰ ਰਹੇ ਨੇ।
ਮੈਂ ਭਗਤ ਚੁੰਨੀ ਲਾਲ, ਜਿਹੜਾ ਕਿ ਇਸ ਹਲਕੇ ਤੋਂ ਹੀ ਤਿੰਨ ਵਾਰ ਮੈਂ ਇਲੈਕਸ਼ਨ ਜਿੱਤਿਆ ਹਾਂ, ਐਮ ਐਲ ਏ ਬਣਿਆ ਹਾਂ, ਔਰ ਅੱਜ ਅੱਜ ਮੇਰੀ ਉਮਰ ਦਾ ਤਕਾਜ਼ਾ ਜੋ ਹੈ ਜ਼ਿਆਦਾ ਹੋ ਗਿਆ। ਇਸ ਕਰਕੇ ਮੈਂ ਆਪਣੇ ਬੇਟੇ ਮਹਿੰਦਰਪਾਲ ਨੂੰ ਇਸ ਹਲਕੇ ਤੋਂ ਇਲੈਕਸ਼ਨ ਲੜਨ ਵਾਸਤੇ ਕਿਹਾ ਹੈ ਔਰ ਉਹ ਇਲੈਕਸ਼ਨ ਲੜ ਰਹੇ ਹਨ, ਕਿਉਂਕਿ ਮੈਂ ਚਾਹੁੰਦਾ ਕਿ ਇਸ ਹਲਕੇ ਦਾ ਜੋ ਇਸ ਵੇਲੇ ਹਾਲਾਤ ਹਨ, ਕੋਈ ਅੱਛਾ ਇਨਸਾਨ, ਕੋਈ ਅੱਛਾ ਲੀਡਰ ਜਿਹੜਾ ਹੈ, ਜਿਹੜਾ ਇਸ ਹਲਕੇ ਦੀ ਸੇਵਾ ਕਰ ਸਕੇ, ਉਹਨੂੰ ਅੱਗੇ ਲਿਆਉਣਾ ਚਾਹੀਦਾ ਹੈ। ਅਤੇ ਇਸ ਕਰਕੇ ਮਹਿੰਦਰਪਾਲ ਨੂੰ ਵੋਟਾਂ ਪਾ ਕੇ ਦਸ ਤਰੀਕ ਨੂੰ ਜਿਤਾਓ ਤਾਂ ਕਿ ਤੁਹਾਡੀ ਸੇਵਾ ਕਰ ਸਕੇ ਔਰ ਜਿਹੜੇ ਤੁਹਾਡੇ ਇਲਾਕੇ ਦੇ ਕੰਮ ਹਨ, ਸਾਰੇ ਕੀਤੇ ਜਾ ਸਕਣ। ਤੋ ਸਾਰੇ ਲੋਕ ਜਿਹੜੇ ਨੇ ਮੇਰੇ ਮੇਰੀ ਅਪੀਲ ਨੂੰ ਮੰਨਦਿਆਂ ਹੋਇਆਂ ਮਹਿੰਦਰਪਾਲ ਜੀ ਨੂੰ ਦਸ ਤਰੀਕ ਨੂੰ ਵੋਟਾਂ ਪਾਉਣ, ਤਾਂ ਕਿ ਮਹਿੰਦਰਪਾਲ ਜੀ ਜਿਹੜੇ ਨੇ ਇਹ ਮੇਰੇ ਨਾਲੋਂ ਵੀ ਤੁਹਾਡੀ ਸੇਵਾ ਜਿਹੜੀ ਹੈ ਜ਼ਿਆਦਾ ਕਰਨਗੇ, ਉਹ ਇਹ ਮੇਰਾ ਪੂਰਾ ਵਿਸ਼ਵਾਸ ਹੈ।
ਜ਼ਿਕਰਯੋਗ ਹੈ ਕਿ ਭਗਤ ਚੁੰਨੀ ਲਾਲ ਦੇ ਵਿਰੁੱਧ ਹੁਣ ਭਾਜਪਾ ਕੀ ਐਕਸ਼ਨ ਲਵੇਗੀ, ਇਹ ਵੀ ਵੇਖਣਯੋਗ ਹੋਵੇਗਾ। ਐਸਜੀਪੀਸੀ ਦੀ ਅੰਤਰਿਮ ਕਮੇਟੀ ਦੇ ਵੱਲੋਂ ਅੱਜ ਮੀਟਿੰਗ ਕੀਤੀ ਗਈ ਤੇ ਇਸ ਮੀਟਿੰਗ ਦੇ ਵਿੱਚ ਕਈ ਅਹਿਮ ਫੈਸਲੇ ਲਏ ਗਏ ਸਨ, ਜਿਸ ਤੋਂ ਬਾਅਦ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਇਹਨਾਂ ਫੈਸਲਿਆਂ ਬਾਰੇ ਜਾਣਕਾਰੀ ਦਿੱਤੀ ਹੈ। ਦਰਅਸਲ Kangana Ranaut ਦੇ ਉੱਤੇ ਪਰਚਾ ਦਰਜ ਕਰਨ ਦੀ ਗੱਲ ਕਹੀ ਗਈ ਹੈ ਤੇ ਦੂਜੇ ਪਾਸੇ ਹਿਮਾਚਲ ਦੇ ਵਿੱਚ ਪੰਜਾਬੀਆਂ ਦੇ ਨਾਲ ਕੀਤੇ ਗਏ ਮਾੜੇ ਵਰਤਾਰੇ ਲਈ ਵੀ ਹਿਮਾਚਲ ਸਰਕਾਰ ਨੂੰ ਸੁਚੇਤ ਕੀਤਾ ਗਿਆ ਹੈ। ਇਸ ਦੇ ਨਾਲ ਹੀ ਸ੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ ਆਉਣ ਵਾਲਿਆਂ ਨੂੰ ਸਿੱਖ ਮਰਿਆਦਾ ਦੇ ਅਧੀਨ ਰਹਿਣ ਦੀ ਵੀ ਗੱਲ ਆਖੀ ਗਈ ਹੈ। ਐਸਜੀਪੀਸੀ ਨੇ ਅੰਤਰਿਮ ਕਮੇਟੀ ਦੀ ਮੀਟਿੰਗ ਵਿੱਚ ਅਹਿਮ ਮੁੱਦਿਆਂ ਦੇ ਉੱਤੇ ਫੈਸਲੇ ਲਏ ਨੇ। ਰਾਜਸਥਾਨ ਜੁਡੀਸ਼ੀਅਲ ਪ੍ਰੀਖਿਆ ਦੇ ਵਿੱਚ ਸਿੱਖ ਬੀਬੀਆਂ ਨੂੰ ਕਕਾਰ ਉਤਾਰ ਕੇ ਪੇਪਰ ਦੇਣ ਵਾਸਤੇ ਮਜਬੂਰ ਕਰਨ ਸੰਬੰਧੀ ਵੀ ਐਸਜੀਪੀਸੀ ਨੇ ਸਖਤ ਰੁਖ ਅਪਣਾਇਆ ਹੈ। Kangana Ranaut ਦੇ ਵੱਲੋਂ ਸਿੱਖਾਂ ਬਾਰੇ ਵਰਤੀ ਜਾਣ ਵਾਲੀ ਭੱਦੀ ਸ਼ਬਦਾਵਲੀ ਨੂੰ ਲੈ ਕੇ ਵੀ ਕੰਗਨਾ ਤੇ ਪਰਚਾ ਦਰਜ ਕਰਵਾਉਣ ਦੀ ਗੱਲ ਆਖੀ ਹੈ ਤੇ ਹਿਮਾਚਲ ਘੁੰਮਣ ਗਏ ਐਨਆਰਆਈ ਪੰਜਾਬੀ ਜੋੜੇ ਉੱਤੇ ਹਮਲਾ ਕਰਨ ਨੂੰ ਲੈ ਕੇ ਵੀ ਹਿਮਾਚਲ ਸਰਕਾਰ ਨੂੰ ਸੁਚੇਤ ਕੀਤਾ ਹੈ।
ਤੇ ਮੈਂ ਸਮਝਦਾ ਜਿਹੜੇ ਵੀ ਅਧਿਕਾਰੀ ਇਹੋ ਜਿਹੀ ਆ ਹਮਾਕਤ ਕਰਦੇ ਆ, ਉਹਨਾਂ ਨੂੰ ਕਾਨੂੰਨੀ ਤੌਰ ਤੇ ਚਾਹੇ ਪਰਚਾ ਦਰਜ ਕੀਤਾ ਜਾਵੇ, ਚਾਹੇ ਕੋਈ ਹੋਰ ਇਹਦਾ ਹੱਲ ਕੱਢਿਆ ਜਾਵੇ। ਅਸੀਂ ਅੱਜ ਵਿਚਾਰ ਕੀਤੀ ਆ ਕਿ ਸੈਂਟਰਲ ਗਵਰਨਮੈਂਟ ਨੂੰ ਵੀ ਰਿਪਰੈਜ਼ੈਂਟੇਸ਼ਨ ਭੇਜੀ ਜਾਊਗੀ, ਨਾਲ ਦੀ ਨਾਲ ਕਾਨੂੰਨੀ ਮਾਹਰਾਂ ਕੋਲੋਂ ਰਾਏ ਲੈ ਕੇ ਜੇ ਸਾਨੂੰ ਕਾਨੂੰਨ ਦਾ ਵੀ ਦਰਵਾਜ਼ਾ ਖੜਕਾਉਣਾ ਪਿਆ, ਉਹ ਵੀ ਅਸੀਂ। ਇੱਕ ਮੈਂਬਰ ਪਾਰਲੀਮੈਂਟ ਕੰਗਨਾ Kangana Ranaut ਬਣ ਕੇ ਗਈ, ਉਹਦਾ ਜੋ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਉਹ ਵਿਵਾਦ ਹੋਇਆ ਔਰ ਉਸ ਵਿਵਾਦ ਦੇ ਸਿੱਟੇ ਕੀ ਨਿਕਲੇ ਕਿ ਇੱਕ ਤਾਂ ਉਹਨੇ ਬੜੀ ਵੱਡੀ ਬੋਲਦੀ ਨੇ ਉਹ ਗੱਲ ਕਹੀ ਕਿ ਜਿਹੜੇ ਪੰਜਾਬ ਦੇ ਸਿੱਖ ਆ ਸਾਰੇ, ਇਹਨਾਂ ਨੂੰ ਘਿਰਨਾਤਮਕ ਤੌਰ ਦੇ ਉੱਤੇ ਸਾਰਿਆਂ ਦੇ ਉਹਨੇ ਉਹਤੇ ਕਮੈਂਟ ਕੀਤਾ, ਜਿਹੜਾ ਉਹਦੇ ਤੇ ਪਰਚਾ ਦਰਜ ਹੋਣਾ ਬਣਦਾ। ਦੂਸਰਾ, ਹਿਮਾਚਲ ਪ੍ਰਦੇਸ਼ ਦੀ ਸਰਕਾਰ ਨੇ, ਮੈਂ ਸਮਝਦਾ ਪੰਜਾਬੀਆਂ ਨੂੰ ਤਾਂ ਕੋਈ ਫਰਕ ਨਹੀਂ ਪਿਆ, ਕਿੰਨੇ ਕੁ ਟੂਰਿਸਟ ਉੱਥੇ ਜਾਂਦੇ ਆ ਤੇ ਉੱਥੇ ਉਹ ਜਿਹੜਾ ਇੱਕ ਸਾਡੇ ਵੀਰ ਗਿਆ, ਭਾਵੇਂ ਉਹ ਕੇਸਾਧਾਰੀ ਨਹੀਂ ਸੀ, ਉਹਦੀ ਵਾਈਫ ਨਾਲ ਸੀ ਜਿਹੜੀ ਵਿਦੇਸ਼ ਚੋਂ ਆਈ ਹੋਈ ਸੀ, ਉਹਨਾਂ ਨੂੰ ਬੁਰੀ ਤਰ੍ਹਾਂ ਜਿਹੜਾ ਆ ਫੱਟੜ ਕੀਤਾ ਗਿਆ।
ਜ਼ਿਕਰ ਖਾਸ ਹੈ ਕਿ ਐਸਜੀਪੀਸੀ ਪ੍ਰਧਾਨ ਐਡਵੋਕੇਟ ਹਰਜਿੰਦਰ ਧਾਮੀ ਨੇ ਯੋਗਾ ਵਾਲੇ ਮਾਮਲੇ ਦੇ ਉੱਤੇ ਬੋਲਦਿਆਂ ਹੋਇਆਂ ਕਿਹਾ ਹੈ ਕਿ ਹਰ ਕਿਸੇ ਨੂੰ ਗੁਰੂ ਘਰ ਦੀ ਮਰਿਆਦਾ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ। ਜਲੰਧਰ ਪੱਛਮੀ ਤੋਂ ਭਾਜਪਾ ਦੇ ਉਮੀਦਵਾਰ ਸ਼ੀਤਲ ਅੰਗੁਰਾਲ ਦੇ ਵੱਲੋਂ ਅੱਜ ਜ਼ੋਰਾਂ ਸ਼ੋਰਾਂ ਦੇ ਨਾਲ ਰੋਡ ਸ਼ੋਅ ਕੀਤਾ ਗਿਆ। ਇਸ ਰੋਡ ਸ਼ੋਅ ਦੇ ਵਿੱਚ ਉਹਨਾਂ ਦੇ ਨਾਲ ਸਮਰਥਨ ਦੇਣ ਵਾਸਤੇ ਪਹੁੰਚੇ ਹੋਏ ਸਨ ਫਿਲਮੀ ਅਦਾਕਾਰ ਹੌਬੀ ਧਾਲੀਵਾਲ ਅਤੇ ਪ੍ਰੀਤੀ ਸਪਰੂ। ਹੋਰ ਤਾਂ ਹੋਰ ਭਾਜਪਾ ਆਗੂ ਅਤੇ ਕੈਪਟਨ ਅਮਰਿੰਦਰ ਸਿੰਘ ਦੀ ਬੇਟੀ ਬੀਬਾ ਜੈਇੰਦਰ ਕੌਰ ਵੀ ਸ਼ੀਤਲ ਅੰਗੁਰਾਲ ਦੇ ਹੱਕ ਦੇ ਵਿੱਚ ਰੋਡ ਸ਼ੋਅ ਕਰਨ ਵਾਸਤੇ ਪਹੁੰਚੇ ਹੋਏ ਸਨ। ਇਸ ਮੌਕੇ ਸ਼ੀਤਲ ਨੇ ਕਈ ਲੋਕਾਂ ਦੇ ਨਾਲ ਰੋਡ ਸ਼ੋਅ ਦੇ ਦੌਰਾਨ ਹੀ ਮੁਲਾਕਾਤ ਕੀਤੀ ਤੇ ਉਹਨਾਂ ਦੀਆਂ ਸਮੱਸਿਆਵਾਂ ਵੀ ਸੁਣੀਆਂ। ਜਲੰਧਰ ਪੱਛਮੀ ਤੋਂ ਭਾਜਪਾ ਦੇ ਉਮੀਦਵਾਰ ਸ਼ੀਤਲ ਅੰਗੁਰਾਲ ਨੇ ਵਿਸ਼ਾਲ ਰੋਡ ਸ਼ੋਅ ਦੇ ਨਾਲ ਹੀ ਡੋਰ ਟੂ ਡੋਰ ਲੋਕਾਂ ਨਾਲ ਰਾਬਤਾ ਕਾਇਮ ਕੀਤਾ। ਸ਼ੀਤਲ ਅੰਗੁਰਾਲ ਦੇ ਹੱਕ 'ਚ ਚੋਣ ਪ੍ਰਚਾਰ ਕਰਨ ਲਈ ਫਿਲਮੀ ਅਦਾਕਾਰ ਹੌਬੀ ਧਾਲੀਵਾਲ, ਪ੍ਰੀਤੀ ਸਪਰੂ ਤੇ ਕੈਪਟਨ ਅਮਰਿੰਦਰ ਸਿੰਘ ਦੀ ਧੀ ਜੈਇੰਦਰ ਕੌਰ ਵੀ ਪਹੁੰਚੇ ਹੋਏ ਸਨ। ਚੋਣ ਪ੍ਰਚਾਰ ਦੌਰਾਨ ਲੋਕਾਂ ਨੇ ਆਪਣੀਆਂ ਮੁਸ਼ਕਲਾਂ ਸ਼ੀਤਲ ਅੰਗੁਰਾਲ ਅੱਗੇ ਰੱਖੀਆਂ। ਇੱਕ ਬੀਬੀ ਨੇ ਸ਼ੀਤਲ ਅੰਗੁਰਾਲ ਨੂੰ ਆਪਣੇ ਘਰ ਦਾ ਬਿਜਲੀ ਦਾ ਬਿੱਲ ਵਿਖਾਇਆ। ਸ਼ੀਤਲ ਨੇ ਕਿਹਾ ਕਿ ਮਾਨ ਸਰਕਾਰ ਲੋਕਾਂ ਨੂੰ ਛੇ ਸੌ ਯੂਨਿਟ ਬਿਜਲੀ ਮੁਫਤ ਦੇਣ ਦੇ ਦਾਅਵੇ ਕਰ ਰਹੀ ਹੈ, ਜਦਕਿ ਜ਼ਮੀਨੀ ਹਕੀਕਤ ਕੁਝ ਹੋਰ ਹੀ ਹੈ।
ਜਿਹੜੇ ਲੋਕ ਝੂਠ ਦੀ ਰਾਜਨੀਤੀ ਕਰਦੇ ਆ, ਮੈਂ ਭਗਵੰਤ ਮਾਨ ਜੀ ਨੂੰ ਕਹਿਣਾ ਚਾਹੁੰਦਾ ਕਿ ਆਓ ਭਾਰਗੋ ਨਗਰ ਦੇ ਵਿੱਚ ਇਹ ਮੇਰੀ ਮਾਂ ਨੂੰ ਮਿਲੋ। ਉਹਨਾਂ ਦੇ ਘਰ ਦਾ ਇੱਕ ਕਮਰਾ ਗਰੀਬ ਘਰ ਦੇ ਬਾਲਿਆਂ ਵਾਲਾ ਡੇਢ ਲੱਖ ਰੁਪਏ ਬਿਜਲੀ ਦਾ ਬਿੱਲ ਜਿਹੜਾ ਕਹਿੰਦੇ ਫ੍ਰੀ ਕਰ ਦਿੱਤਾ। ਅੱਜ ਉਹ ਮਾਂ ਗਲੀ ਗਲੀ ਦੇ ਲੈ ਕੇ ਘੁੰਮ ਰਹੀ ਹੈ। ਇਹ ਜਿਹੜੇ ਸੁੱਤੀ ਪਈ ਸਰਕਾਰ, ਜਿਹੜੇ ਲੋਕਾਂ ਨੂੰ ਕਹਿੰਦੇ ਕਿ ਫ੍ਰੀ ਬਿਜਲੀ ਫ੍ਰੀ, ਅਸੀਂ ਲੋਕਾਂ ਨੂੰ ਲਾਰੇ ਦੇ ਰਹੇ ਆ। ਅੱਜ ਇਸ ਮਾਂ ਦਾ ਵੀ ਆ ਕੇ ਦੁੱਖ ਸੁਣੋ। ਮੈਂ ਤੁਹਾਨੂੰ ਬੇਨਤੀ ਕਰਦਾ ਮਹਿੰਦਰ ਭਗਤ ਜੀ, ਇਹ ਭਾਰਗੋ ਨਗਰ ਉਹੀ ਹੈ ਜਿਹਨੇ ਤੁਹਾਡੇ ਪਿਤਾ ਜੀ ਨੂੰ ਪੰਦਰਾਂ ਸਾਲ ਸਭ ਤੋਂ ਵੱਡੀ ਕੁਰਸੀ ਤੇ ਬਿਠਾਇਆ। ਅੱਜ ਮੇਰੀ ਮਾਂ ਤੜਫ ਰਹੀ ਹੈ, ਅੱਜ ਮੇਰੀ ਮਾਂ ਰਾਤ ਲਾ ਕੇ ਚੀਕਾਂ ਮਾਰ ਕੇ ਕਹਿ ਰਹੀ ਹੈ ਕਿ ਮੇਰੇ ਘਰ ਦਾ ਡੇਢ ਲੱਖ ਬਿੱਲ ਕਿੱਦਾਂ ਆ ਗਿਆ। ਜਿਹਦੇ ਘਰ ਦਾ ਇੱਕ ਕਮਰਾ ਹੋਵੇ, ਇੱਕ ਕਮਰੇ 'ਚ ਇੱਕ ਬਲਬ, ਇੱਕ ਪੱਖਾ ਹੈ, ਕੋਈ ਡੇਢ ਲੱਖ ਜਿਹੜਾ ਇਹ ਪੈਸੇ ਦਾ ਬਿੱਲ ਇਹ ਕਿੱਦਾਂ ਆ ਗਿਆ? ਇਹਨੂੰ ਜਵਾਬ ਦਿਓ। ਅੱਜ ਗਰੀਬਾਂ ਲੋਕਾਂ ਕੋਲ ਰਿਕਵਰੀ ਕਰ ਰਹੇ ਹੋ, ਅੱਜ ਗਰੀਬ ਲੋਕਾਂ ਕੋਲੋਂ ਰਿਕਵਰੀ ਕਰਕੇ ਉਹਨਾਂ ਨੂੰ ਡਰਾ ਰਹੇ ਹੋ, ਧਮਕਾ ਰਹੇ ਹੋ ਕਿ ਤੁਹਾਡੇ ਘਰ ਦਾ ਜਿਹੜਾ ਮੀਟਰ ਹੈ ਉਹ ਕੱਟ ਦਿਆਂਗੇ, ਤੁਹਾਨੂੰ ਬੱਤੀ ਨਹੀਂ ਦੇਵਾਂਗੇ। ਤੁਹਾਡੀ ਫ੍ਰੀ ਬੱਤੀ ਕਿਹਨਾਂ ਨੂੰ ਮਿਲ ਰਹੀ ਹੈ?
ਮਾਤਾ ਜੀ, ਦਸ ਤਰੀਕ ਤੱਕ ਮੈਨੂੰ ਮੌਕਾ ਦਿਓ, ਗਿਆਰਾਂ ਤਰੀਕ ਮੈਂ ਆਵਾਂਗਾ, ਤੁਹਾਡੇ ਨਾਲ ਮੈਂ ਜਾ ਕੇ ਬਿਜਲੀ ਘਰ ਤੇ ਬੈਠਾਂਗਾ। ਤੁਸੀਂ ਕੋਈ ਬੇਨਤੀ ਕਰਨਾ, ਮੈਂ ਜਦ ਤੱਕ ਤੁਹਾਡੇ ਨਾਲ ਹਾਂ, ਤੁਸੀਂ ਕੋਈ ਟੈਨਸ਼ਨ ਨਹੀਂ ਲੈਣਾ, ਠੀਕ ਹੈ? ਮੈਂ ਨੌ
ਜ਼ਿਕਰਯੋਗ ਹੈ ਕਿ ਬੀਤੇ ਦਿਨ ਸ਼ੀਤਲ ਅੰਗੁਰਾਲ ਦੇ ਵੱਲੋਂ ਮੁੱਖ ਮੰਤਰੀ ਮਾਨ ਨੂੰ ਇੱਕ ਚੈਲੰਜ ਦਿੱਤਾ ਗਿਆ ਸੀ ਅਤੇ ਉਸ ਚੈਲੰਜ ਦੇ ਅਨੁਸਾਰ ਮੁੱਖ ਮੰਤਰੀ ਮਾਨ ਸ਼ੀਤਲ ਦੀ ਦੱਸੀ ਹੋਈ ਜਗ੍ਹਾ ਤੇ ਨਹੀਂ ਪਹੁੰਚੇ ਸਨ। ਵੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਮਾਨ ਅਤੇ ਸ਼ੀਤਲ ਅੰਗੁਰਾਲ ਇੱਕ ਦੂਜੇ ਦੇ ਨਾਲ ਕਿਵੇਂ ਆਹਮਣੋ ਸਾਹਮਣੇ ਹੁੰਦੇ ਨੇ। ਦਿੱਲੀ ਦੇ ਸਰਕਾਰੀ ਸਕੂਲਾਂ ਦੇ ਪੰਜ ਹਜ਼ਾਰ ਅਧਿਆਪਕਾਂ ਦੀਆਂ ਬਦਲੀਆਂ ਕਰ ਦਿੱਤੀਆਂ ਗਈਆਂ ਨੇ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਦਾ ਗੁੱਸਾ ਵੇਖਣ ਵਾਲਾ ਬਣਿਆ ਹੋਇਆ ਹੈ। ਦਰਅਸਲ ਆਮ ਆਦਮੀ ਪਾਰਟੀ ਦੇ ਵੱਲੋਂ ਭਾਜਪਾ ਸਰਕਾਰ ਨੂੰ ਨਿਸ਼ਾਨੇ ਤੇ ਲਿਆ ਗਿਆ ਹੈ। ਹੁਣ ਆਮ ਆਦਮੀ ਪਾਰਟੀ ਦੇ ਦਿੱਲੀ ਦੇ ਕੈਬਨਿਟ ਮੰਤਰੀ ਗੋਪਾਲ ਰਾਏ ਨੇ ਭਾਜਪਾ ਨੂੰ ਆੜੇ ਹੱਥੀਂ ਲੈਂਦਿਆਂ ਕਿਹਾ ਹੈ ਕਿ ਭਾਜਪਾ ਕੰਮ ਰੋਕੂ ਅਭਿਆਨ ਸ਼ੁਰੂ ਕਰਕੇ ਬੈਠੀ ਹੋਈ ਹੈ, ਜਿਸ ਦੇ ਤਹਿਤ ਇੰਨੇ ਸਾਰੇ ਅਧਿਆਪਕਾਂ ਦੇ ਤਬਾਦਲੇ ਕਰ ਦਿੱਤੇ ਗਏ ਨੇ ਤਾਂ ਜੋ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਸਿੱਖਿਆ ਮੁਹੱਈਆ ਨਾ ਕਰਵਾਈ ਜਾ ਸਕੇ। ਬੀਤੇ ਦਿਨ ਦਿੱਲੀ ਦੀ ਸਿੱਖਿਆ ਮੰਤਰੀ ਆਤਿਸ਼ੀ ਮਾਰਲੇਨਾ ਦੇ ਵੱਲੋਂ ਇਹ ਦੋਸ਼ ਲਗਾਏ ਗਏ ਸਨ ਕਿ ਉਸ ਦੇ ਹੁਕਮਾਂ ਦੇ ਬਾਵਜੂਦ ਵੀ ਦਿੱਲੀ ਦੇ ਸਰਕਾਰੀ ਸਕੂਲਾਂ ਦੇ ਤਕਰੀਬਨ ਪੰਜ ਹਜ਼ਾਰ ਅਧਿਆਪਕਾਂ ਨੂੰ ਕਿਸੇ ਹੋਰ ਸਕੂਲਾਂ ਦੇ ਵਿੱਚ ਤਬਾਦਲਾ ਕਰ ਦਿੱਤਾ ਗਿਆ ਹੈ। ਉਹਨਾਂ ਕਿਹਾ ਸੀ ਕਿ ਇਹਨਾਂ ਤਬਾਦਲਿਆਂ ਨੂੰ ਰੋਕਣ ਵਾਸਤੇ ਭ੍ਰਿਸ਼ਟਾਚਾਰੀ ਵਰਗੀਆਂ ਚੀਜ਼ਾਂ ਨੂੰ ਵੀ ਅੰਜਾਮ ਦਿੱਤਾ ਗਿਆ ਅਤੇ ਇਸ ਦੇ ਸਿੱਧੇ ਦੋਸ਼ ਭਾਜਪਾ ਸਰਕਾਰ ਦੇ ਉੱਤੇ ਵੀ ਲਗਾਏ ਜਾ ਰਹੇ ਨੇ। ਆਤਿਸ਼ੀ ਮਾਰਲੇਨਾ ਦੇ ਵੱਲੋਂ ਚੀਫ ਸਕੱਤਰ ਨੂੰ ਇਹ ਹੁਕਮ ਜਾਰੀ ਕੀਤੇ ਗਏ ਸਨ ਕਿ ਜਿਨ੍ਹਾਂ ਨੇ ਇਹਨਾਂ ਬਦਲੀਆਂ ਨੂੰ ਰੁਕਵਾਉਣ ਲਈ ਰਿਸ਼ਵਤਾਂ ਦਿੱਤੀਆਂ ਨੇ, ਉਹਨਾਂ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ। ਤੇ ਅੱਜ ਦਿੱਲੀ ਕੈਬਨਿਟ ਦੇ ਮੰਤਰੀ ਗੋਪਾਲ ਰਾਏ ਦੇ ਵੱਲੋਂ ਵੀ ਇੱਕ ਬਿਆਨ ਸਾਂਝਾ ਕੀਤਾ ਗਿਆ ਹੈ, ਜਿਸ ਦੇ ਵਿੱਚ ਉਹਨਾਂ ਨੇ ਭਾਜਪਾ ਦੇ ਉੱਤੇ ਤਿੱਖੇ ਸ਼ਬਦੀ ਹਮਲੇ ਕੀਤੇ ਨੇ। ਉਹਨਾਂ ਕਿਹਾ ਕਿ ਸਰਕਾਰੀ ਸਕੂਲਾਂ ਦੇ ਅਧਿਆਪਕਾਂ ਦੇ ਤਬਾਦਲਿਆਂ ਨੂੰ ਲੈ ਕੇ ਦਿੱਲੀ ਵਿੱਚ ਭਾਜਪਾ ਦੀ ਕਾਰਜ ਰੋਕੋ ਮੁਹਿੰਮ ਦਾ ਸਭ ਤੋਂ ਖਤਰਨਾਕ ਚਿਹਰਾ ਸਾਹਮਣੇ ਆਇਆ ਹੈ। ਭਾਜਪਾ ਤੇ ਕੇਂਦਰ ਸਰਕਾਰ ਦੇ ਦਬਾਅ ਹੇਠ ਲਿਆ ਗਿਆ ਇਹ ਫੈਸਲਾ ਦਿੱਲੀ ਦੇ ਲੋਕਾਂ ਤੇ ਅਧਿਆਪਕਾਂ ਜਥੇਬੰਦੀਆਂ ਨੂੰ ਮਨਜ਼ੂਰ ਨਹੀਂ ਹੈ। ਉਹਨਾਂ ਕਿਹਾ ਕਿ ਇਹ ਫੈਸਲਾ ਦਿੱਲੀ ਦੀ ਸਿੱਖਿਆ ਮੰਤਰੀ ਆਤਿਸ਼ੀ ਦੇ ਨਿਰਦੇਸ਼ਾਂ ਦੇ ਖਿਲਾਫ ਕੀਤਾ ਗਿਆ ਹੈ।
ये साफ साफ दिख रहा है कि जिस तरह से भारतीय जनता पार्टी का काम रोको अभियान दिल्ली के अंदर जारी है, उसका सबसे खतरनाक चेहरा दिल्ली के सरकारी स्कूलों को बर्बाद करने का सामने आया है, जिसका ये पहला एक्शन उन्होंने भाजपा ने लिया है। केंद्र सरकार ने प्रशासनिक अधिकारियों को दबाव में लेकर के लिया है। ये दिल्ली के लोगों को मंजूर नहीं है। शिक्षकों के यूनियंस को भी, शिक्षकों को भी ये मंजूर नहीं है।
और ये बात केवल लिया नहीं जाता है, दिल्ली के शिक्षा मंत्री के आदेश के बावजूद लिया जाता है। ग्यारह जून को दिल्ली सरकार के अधिकारियों की तरफ से ये आदेश दिया जाता है। एक जुलाई को दिल्ली के शिक्षा मंत्री, शिक्षा विभाग के सचिव, शिक्षा विभाग के डायरेक्टर, निदेशक के साथ मीटिंग करके आदेश देती हैं कि ये ट्रांसफर नहीं होने चाहिए, ये ट्रांसफर दिल्ली सरकार के बुनियाद को हिला देंगे, छात्रों और जो टीचर्स का इमोशनल बाउंडिंग है उसको तोड़ देंगे। लेकिन दिल्ली के शिक्षा मंत्री के आदेश के बावजूद दो जुलाई को रातों रात पांच हजार शिक्षकों को उठा करके फेंक दिया जाता है।
ਜ਼ਿਕਰਯੋਗ ਹੈ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਭਾਜਪਾ ਦੇ ਉੱਤੇ ਸੰਗੀਨ ਦੋਸ਼ ਲਗਾਏ ਜਾ ਰਹੇ ਨੇ। ਇਹਨਾਂ ਦੋਸ਼ਾਂ ਦਾ ਭਾਜਪਾ ਸਰਕਾਰ ਕੀ ਜਵਾਬ ਦੇਵੇਗੀ, ਇਹ ਵੀ ਵੇਖਣਯੋਗ ਹੋਵੇਗਾ। ਬੀਤੇ ਦਿਨ ਸ਼ੰਭੂ ਬਾਰਡਰ ਤੋਂ ਘਰ ਜਾ ਰਹੇ ਕਿਸਾਨਾਂ ਦਾ ਰਸਤੇ ਦੇ ਵਿੱਚ ਐਕਸੀਡੈਂਟ ਹੋ ਜਾਂਦਾ ਹੈ ਤੇ ਇਸ ਸੜਕ ਹਾਦਸੇ ਦੇ ਵਿੱਚ ਇੱਕ ਕਿਸਾਨ ਦੀ ਮੌਤ ਹੋ ਜਾਂਦੀ ਹੈ ਤੇ ਅੱਜ ਸੁਖਵਿੰਦਰ ਸਿੰਘ ਦੀ ਮ੍ਰਿਤਕ ਦੇਹ ਉਹਨਾਂ ਦੇ ਜੱਦੀ ਪਿੰਡ ਲਿਜਾਈ ਗਈ, ਜਿਸ ਸੰਬੰਧੀ ਸਰਵਨ ਸਿੰਘ ਪੰਧੇਰ ਹੋਰਾਂ ਨੇ ਖੁਦ ਜਾਣਕਾਰੀ ਸਾਂਝੀ ਕੀਤੀ ਤੇ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਸਰਕਾਰ ਦੇ ਕੋਲੋਂ ਮੁਆਵਜ਼ੇ ਦੀ ਵੀ ਮੰਗ ਕੀਤੀ ਹੈ। ਸ਼ੰਭੂ ਮੋਰਚੇ ਤੋਂ ਦੋ ਕਿਸਾਨ ਵਾਪਸ ਆਪਣੇ ਪਿੰਡ ਪਰਤ ਰਹੇ ਸਨ, ਜਦੋਂ ਮੋਟਰਸਾਈਕਲ ਤੇ ਸਵਾਰ ਇਹਨਾਂ ਦੋਵੇਂ ਕਿਸਾਨਾਂ ਦਾ ਖੰਨਾ ਦੇ ਨੇੜੇ ਦਰਦਨਾਕ ਐਕਸੀਡੈਂਟ ਹੋ ਜਾਂਦਾ ਹੈ। ਇਸ ਦਰਦਨਾਕ ਹਾਦਸੇ ਵਿੱਚ ਇੱਕ ਕਿਸਾਨ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਜਦਕਿ ਦੂਜਾ ਕਿਸਾਨ ਜ਼ਖਮੀ ਦੱਸਿਆ ਜਾ ਰਿਹਾ ਹੈ, ਜਿਸ ਦਾ ਇਲਾਜ ਖੰਨਾ ਦੇ ਸਿਵਲ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ। ਪੰਜਾਹ ਸਾਲਾਂ ਕਿਸਾਨ ਸੁਖਵਿੰਦਰ ਸਿੰਘ, ਜੋ ਕਿ ਪਿੰਡ ਆਦੋਵਾਲੀ ਦਾ ਵਾਸੀ ਦੱਸਿਆ ਜਾਂਦਾ ਹੈ, ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਇਹ ਵੀ ਜਾਣਕਾਰੀ ਮਿਲੀ ਹੈ ਕਿ ਇਹ ਘਾਤਕ ਟੱਕਰ ਇੱਕ ਟਰੱਕ ਦੇ ਨਾਲ ਹੋਈ ਸੀ। ਕਿਸਾਨ ਦੀ ਮ੍ਰਿਤਕ ਦੇਹ ਨੂੰ ਖੰਨਾ ਦੀ ਮੋਰਚਰੀ ਦੇ ਵਿੱਚ ਰਖਵਾਇਆ ਗਿਆ ਸੀ ਤੇ ਪੋਸਟਮਾਰਟਮ ਤੋਂ ਬਾਅਦ ਪਿੰਡ ਵਾਸਤੇ ਰਵਾਨਾ ਕਰ ਦਿੱਤਾ ਗਿਆ। ਅਜਿਹੇ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ ਡੂੰਘੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ ਹੈ ਤੇ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਸਰਕਾਰ ਦੇ ਕੋਲੋਂ ਮੁਆਵਜ਼ੇ ਦੀ ਅਤੇ ਸਹਾਇਤਾ ਦੀ ਮੰਗ ਕੀਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਜਿਹੜੇ ਸ਼ਹੀਦ ਹੋਏ ਸੀ ਆਪਣੀ ਜਥੇਬੰਦੀ ਦੇ ਸਰਦਾਰ ਸੁਖਵਿੰਦਰ ਸਿੰਘ ਜੀ, ਸਿਵਲ ਹਸਪਤਾਲ ਅਸੀਂ ਖੰਨਾ ਖੜ੍ਹੇ ਹਾਂ। ਹੁਣ ਉਹਨਾਂ ਦੀ ਪੋਸਟਮਾਰਟਮ ਤੋਂ ਬਾਅਦ ਉਹਨਾਂ ਦਾ ਪਾਰਥਿਕ ਸਰੀਰ ਜਿਹੜਾ ਉਹਨਾਂ ਦਾ ਜੱਦੀ ਪਿੰਡ ਉਹਨੂੰ ਉਹਨਾਂ ਦੇ ਸਾਥੀ ਜਿਹੜੇ ਲੈ ਕੇ ਜਾ ਰਹੇ ਆ। ਔਰ ਇਹ ਲਗਭਗ ਚੌਵੀਵੀਂ ਸ਼ਹੀਦੀ ਆ ਸਾਡੀ ਇਸ ਅੰਦੋਲਨ ਵਿੱਚ ਜਿਹੜੀ ਹੋਈ ਹੈਗੀ ਆ। ਔਰ ਮੋਦੀ ਸਰਕਾਰ ਲਗਾਤਾਰ ਕਿਸਾਨਾਂ ਮਜ਼ਦੂਰਾਂ ਦੀਆਂ ਜਾਨਾਂ ਲੈ ਰਹੀ ਆ ਔਰ ਅਸੀਂ ਚਾਹੁੰਦੇ ਹੈਗੇ ਵੀ ਸਰਕਾਰ ਗੱਲਬਾਤ ਕਰਕੇ ਮਸਲਿਆਂ ਦਾ ਨਿਪਟਾਰਾ ਕਰੇ।
ਔਰ ਸ਼ੰਭੂ, ਖਨੌਰੀ, ਡੱਬਵਾਲੀ ਜਾਂ ਰਤਨਪੁਰੇ ਜਿਹੜੇ ਮੋਰਚੇ ਲੱਗੇ ਹੋਏ ਆ, ਉਹਨਾਂ 'ਚ ਇਸ ਕਿਸਮ ਦੀਆਂ ਜਿਹੜੀਆਂ ਸ਼ਹਾਦਤਾਂ ਦੀਆਂ ਖਬਰਾਂ ਹੁੰਦੀਆਂ, ਜਿਹੜੀਆਂ ਦੁਖਦਾਈ ਹੁੰਦੀਆਂ, ਪਰਿਵਾਰਾਂ ਤੋਂ ਲੋਕ ਵਿਛੜਦੇ ਹੈਗੇ ਆ। ਬੇਸ਼ੱਕ ਕੁਝ ਪ੍ਰਾਪਤ ਕਰਨ ਲਈ ਕੁਝ ਖੋਹਣਾ ਵੀ ਪੈਂਦਾ ਹੈਗਾ, ਪਰ ਅਸੀਂ ਆਸ ਤਾਂ ਕਰਾਂਗੇ ਸਰਕਾਰ ਗੱਲਬਾਤ ਕਰਕੇ ਮਸਲਿਆਂ ਦਾ ਹੱਲ ਕਰੇ, ਤਾਂ ਜਿਹੜੇ ਮੋਰਚਿਆਂ ਤੇ ਜਿਹੜੀ ਰਾਹਾਂ ਦੀ ਰੁਕਾਵਟ ਹੈ ਉਹਨੂੰ ਵੀ ਦੂਰ ਕਰੂਗੀ। ਔਰ ਅਸੀਂ ਗੁਰਦਾਸਪੁਰ ਜ਼ਿਲ੍ਹੇ ਦੇ ਸਾਰੇ ਆਪਣੇ ਵਰਕਰਾਂ ਨੂੰ, ਵਲੰਟੀਅਰਸ ਨੂੰ ਬੇਨਤੀ ਕਰਦੇ ਹਾਂ ਵੀ ਉਹਨਾਂ ਦੇ ਸੰਸਕਾਰ ਤੇ ਵੱਧ ਤੋਂ ਵੱਧ ਜਿਹੜਾ ਵਾ ਪਹੁੰਚਿਆ ਜਾਵੇ। ਸਰਕਾਰ ਜਿਹੜਾ ਵਾ ਇਹਨਾਂ ਦੇ ਪਰਿਵਾਰ ਨੂੰ ਬਣਦਾ ਮੁਆਵਜ਼ਾ, ਨੌਕਰੀ ਤੇ ਜਿਹੜਾ ਸਾਡਾ ਇੱਕ ਕਿਸਾਨ ਜ਼ਖਮੀ ਹੋਇਆ ਉਹਨਾਂ ਦਾ ਇਲਾਜ ਕਰਾਵੇ। ਧੰਨਵਾਦ।
ਜ਼ਿਕਰਯੋਗ ਹੈ ਕਿ ਮ੍ਰਿਤਕ ਕਿਸਾਨ ਸੁਖਵਿੰਦਰ ਸਿੰਘ ਆਪਣੇ ਪਿੱਛੇ ਪਤਨੀ ਅਤੇ ਦੋ ਬੱਚਿਆਂ ਨੂੰ ਛੱਡ ਗਿਆ ਏ। ਵੇਖਣਾ ਹੋਵੇਗਾ ਸਰਕਾਰ ਇਹਨਾਂ ਦੀ ਮਦਦ ਲਈ ਕਿਵੇਂ ਅੱਗੇ ਆਉਂਦੀ ਏ। ਬੀਤੇ ਸਾਲ ਪੰਜਾਬ ਦੇ ਕਈ ਹਲਕੇ ਹੜ੍ਹਾਂ ਦੀ ਮਾਰ ਹੇਠ ਆ ਗਏ ਸਨ, ਜਿਨ੍ਹਾਂ ਦੇ ਵਿੱਚੋਂ ਇੱਕ ਪਟਿਆਲਾ ਸ਼ਹਿਰ ਵੀ ਮੌਜੂਦ ਸੀ। ਪਟਿਆਲਾ ਸ਼ਹਿਰ ਦੇ ਕਈ ਅਜਿਹੇ ਇਲਾਕੇ ਸਨ ਜੋ ਹੜ੍ਹਾਂ ਦੀ ਚਪੇਟ ਵਿੱਚ ਆ ਗਏ ਸਨ। ਅਜਿਹੇ ਵਿੱਚ ਕੈਬਨਿਟ ਮੰਤਰੀ ਅਤੇ ਪਟਿਆਲਾ ਤੋਂ ਹੀ ਐਮਐਲਏ ਚੁਣੇ ਗਏ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਵੱਡੀ ਨਦੀ ਦਾ ਜਾਇਜ਼ਾ ਲਿਆ ਗਿਆ ਤੇ ਉਹਨਾਂ ਨੇ ਪ੍ਰਬੰਧਾਂ ਦਾ ਵੀ ਜਾਇਜ਼ਾ ਲਿਆ ਹੈ ਤੇ ਕਿਹਾ ਹੈ ਕਿ ਇੱਕ ਸਾਲ ਦੇ ਅੰਦਰ ਅੰਦਰ ਅਜਿਹੇ ਪ੍ਰਬੰਧ ਕਰ ਦਿੱਤੇ ਜਾਣਗੇ ਕਿ ਪਟਿਆਲਾ ਕਦੀ ਵੀ ਹੜ੍ਹਾਂ ਦੀ ਮਾਰ ਹੇਠ ਨਹੀਂ ਆਵੇਗਾ। ਸਿਹਤ ਮੰਤਰੀ doctor Balbir Singh deputy commissioner Shaukat Ahmed ਪਰੇ ਨਾਲ ਵੱਡੀ ਨਦੀ ਦਾ ਦੌਰਾ ਕਰਨ ਵਾਸਤੇ ਪਹੁੰਚੇ ਹੋਏ ਸਨ। ਇਸ ਮੌਕੇ ਉਹਨਾਂ ਨੇ ਹੜ੍ਹ ਰੋਕੂ ਪ੍ਰਬੰਧਾਂ ਦਾ ਜਾਇਜ਼ਾ ਲਿਆ। ਉਹਨਾਂ ਦਾ ਕਹਿਣਾ ਸੀ ਕਿ ਪੰਜਾਬ ਸਰਕਾਰ ਪੱਕੇ ਬੰਦੋਬਸਤ ਕਰ ਰਹੀ ਹੈ, ਜਿਸ ਨਾਲ ਪਟਿਆਲਾ ਨੂੰ ਹੜ੍ਹਾਂ ਦੀ ਮਾਰ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਡਾਕਟਰ ਬਲਬੀਰ ਸਿੰਘ ਦਾ ਕਹਿਣਾ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਹੜ੍ਹਾਂ ਤੋਂ ਲੋਕਾਂ ਦੇ ਬਚਾਅ ਲਈ ਵਚਨਬੱਧ ਹੈ।
ਵਾਲੇ ਇਹ ਤੁਸੀਂ ਦੇਖ ਰਹੇ ਹੋ, ਇਹ ਜਿਹੜਾ ਫਲੌਲੀ ਦਾ ਗੁਰਦੁਆਰਾ ਸਾਹਿਬ ਆ ਜੀ, ਇਹਦੇ ਨਾਲ ਇੱਥੋਂ ਜਿਹੜਾ ਪਿਛਲੀ ਵਾਰੀ ਜਿਹੜੇ ਫਲੱਡ ਆਏ ਸੀਗੇ, ਉਹ ਇੱਥੋਂ ਪਾਣੀ ਸਾਰਾ ਗਿਆ ਸੀਗਾ, ਜਿਹੜਾ ਅਰਬਨ ਸਟੇਟ, ਚਨਾਰ ਬਾਗ, ਜਿੰਨਾ ਵੀ ਸਾਰਾ ਏਰੀਆ ਜਿਹੜਾ ਫਲੱਡਿੰਗ ਹੋਈ ਸੀ। ਔਰ ਉਸ ਤੋਂ ਬਾਅਦ ਜਾ ਕੇ ਫਰੈਂਡਸ ਇਨਕਲੇਵ, ਜਿੰਨਾ ਵੀ ਆਪਣਾ ਬੱਸ ਸਟੈਂਡ ਦਾ ਏਰੀਆ, ਇੱਥੋਂ ਸਾਰਾ ਗਿਆ ਸੀ ਪਾਣੀ। ਇਹਦਾ ਅਸੀਂ ਹੁਣ ਬੰਨ ਜਿਹੜਾ ਸਟਰੈਂਥਨ ਕਰਤਾ ਔਰ ਬੋਰੀਆਂ ਭਰ ਕੇ ਅੰਦਰ ਉਹਨੂੰ ਹੋਰ ਵੀ ਜ਼ਿਆਦਾ ਸਟਰੈਂਥਨ ਕੀਤਾ ਜਾ ਰਿਹਾ। ਸੋ ਮੈਂ ਸਾਰੇ ਜਿੰਨੇ ਸਾਡੇ ਰੈਜ਼ੀਡੈਂਟਸ ਆ, ਉਹਨਾਂ ਨੂੰ ਸ਼ੋਰ ਕਰਨਾ ਚਾਹੁੰਦਾ ਕਿ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ ਜੀ, ਅਸੀਂ ਇੱਥੇ ਖੜ੍ਹੇ ਹਾਂ। ਹਰ ਬਰਸਾਤ ਵਿੱਚ ਅਸੀਂ ਇੱਥੇ ਖੜਾਂਗੇ, ਤੁਹਾਨੂੰ ਆ ਕੇ ਦੇਖਣ ਦੀ ਲੋੜ ਨਹੀਂ ਹੈ। ਔਰ ਅਗਲੇ ਸਾਲ ਤੋਂ ਅਸੀਂ ਬਹੁਤ ਵਧੀਆ ਇੱਥੋਂ ਲੈ ਕੇ ਅਸੀਂ ਜਿਹੜੀ ਵੀ ਤੁਹਾਡੀ ਪਟਿਆਲਾ ਕੀ ਰਾਓ ਹੈ, ਉਹਦਾ ਚੰਡੀਗੜ੍ਹ ਦੇ ਵਿੱਚ ਵੀ, ਮੋਹਾਲੀ ਦੇ ਵਿੱਚ ਵੀ ਔਰ ਫਤਿਹਗੜ੍ਹ ਸਾਹਿਬ ਔਰ ਪਟਿਆਲੇ ਦੇ ਵਿੱਚ ਜਿੱਥੇ ਜਿੱਥੇ ਸਾਡੇ ਕੋਲ ਜਗ੍ਹਾ ਹੈਗੀ, ਅਸੀਂ ਛੋਟੇ ਛੋਟੇ ਲੇਕ ਵੀ ਕ੍ਰੀਏਟ ਕਰਾਂਗੇ। ਹੋਰ ਵੀ ਜਿਹੜਾ ਪਾਣੀ ਵਾਸਤੇ ਆ ਬਹੁਤ ਸਾਰੇ ਖੂਹ ਵੀ ਬਣਾਵਾਂਗੇ ਅਸੀਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ। ਤੇ ਸਾਡੀ ਕੋਸ਼ਿਸ਼ ਹੈ ਕਿ ਇਹਦਾ ਪੱਕਾ ਸਮੱਸਿਆ ਅਸੀਂ ਹੱਲ ਕਰਾਂਗੇ ਕਿ ਪਟਿਆਲੇ ਨੂੰ ਜਿਹੜੀ ਕਹਿੰਦੇ ਹੜ੍ਹਾਂ ਦੀ ਮਾਰ ਹੈ, ਉਹ ਤੁਸੀਂ ਸਾਲ ਬਾਅਦ ਨਹੀਂ ਕਹੋਗੇ ਕਿ ਪਟਿਆਲੇ ਨੂੰ ਹੜ੍ਹਾਂ ਦੀ ਮਾਰ ਹੈ, ਉਹ ਨਹੀਂ ਹੋਏਗੀ ਔਰ ਜ਼ਮੀਨ ਦੇ ਵਿੱਚ ਪਾਣੀ ਵੀ ਹੋਏਗਾ ਆਉਣ ਵਾਲੀਆਂ ਪੀੜ੍ਹੀਆਂ ਲਈ। ਸੋ ਸਾਰਿਆਂ ਨੂੰ ਮੈਂ ਆਪਣੇ ਜਿੰਨੇ ਵੀ ਸਾਡੇ ਪਟਿਆਲੇ ਦੇ ਸਾਰੇ ਸਮੁੱਚੇ ਸ਼ਹਿਰ ਨਿਵਾਸੀ ਆ, ਉਹਨਾਂ ਨੂੰ ਮੈਂ ਅਸ਼ੋਰ ਕਰਦਾ ਕਿ ਅਸੀਂ ਪੂਰਾ ਬੰਦੋਬਸਤ ਕਰ ਰਹੇ ਹਾਂ ਜੀ।
ਸਰਕਾਰ ਪੂਰੀ ਤਰ੍ਹਾਂ ਕਮਿਟਡ ਹੈ ਕਿ ਪਟਿਆਲੇ ਦੇ ਵਿੱਚ ਹੜ੍ਹ ਨਹੀਂ ਆਉਣ ਦੇਣੇ। ਬਾਕੀ ਉੱਪਰ ਸਾਨੂੰ ਰੱਬ ਦਾ ਵੀ, ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਹੋਏਗੀ ਔਰ ਆਪਾਂ ਬਿਲਕੁਲ ਕਾਮਯਾਬ ਹੋਵਾਂਗੇ। ਬਹੁਤ ਬਹੁਤ।
ਜ਼ਿਕਰਯੋਗ ਹੈ ਕਿ ਬੀਤੇ ਸਾਲ ਪੰਜਾਬ ਦੇ ਬਹੁਤ ਸਾਰੇ ਇਲਾਕੇ ਹੜ੍ਹਾਂ ਦੀ ਮਾਰ ਹੇਠ ਆ ਗਏ ਸਨ, ਜਿਸ ਨੂੰ ਲੈ ਕੇ ਇਸ ਵਾਰ ਪੰਜਾਬ ਸਰਕਾਰ ਪੁਖਤਾ ਪ੍ਰਬੰਧ ਕਰਦੀ ਹੋਈ ਵਿਖਾਈ ਦੇ ਰਹੀ ਹੈ, ਜਿਸ ਦੇ ਚੱਲਦਿਆਂ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਪਟਿਆਲਾ ਦੀ ਵੱਡੀ ਨਦੀ ਦਾ ਦੌਰਾ ਕੀਤਾ ਗਿਆ, ਕਿਉਂਕਿ ਵੱਡੀ ਨਦੀ ਦੀ ਮਾਰ ਹੇਠ ਆ ਕੇ ਬਹੁਤ ਸਾਰਾ ਇਲਾਕਾ ਡੁੱਬ ਚੁੱਕਾ ਸੀ। ਅਜਿਹੇ ਦੇ ਵਿੱਚ ਉਹਨਾਂ ਨੇ ਪਟਿਆਲਾ ਵਾਸੀਆਂ ਨੂੰ ਆਸ਼ਵਾਸਨ ਦਿਵਾਇਆ ਹੈ ਕਿ ਇੱਕ ਸਾਲ ਦੇ ਅੰਦਰ ਅੰਦਰ ਸਖਤ ਪ੍ਰਬੰਧ ਕਰ ਦਿੱਤੇ ਜਾਣਗੇ, ਜਿਸ ਤੋਂ ਬਾਅਦ ਪਟਿਆਲਾ ਕਦੀ ਵੀ ਹੜ੍ਹਾਂ ਦੀ ਮਾਰ ਹੇਠ ਨਹੀਂ ਆਵੇਗਾ। ਵੇਖਣਾ ਹੋਵੇਗਾ ਕਿ ਸਰਕਾਰ ਦੇ ਇਹ ਪੁਖਤਾ ਪ੍ਰਬੰਧ ਕਿੰਨੇ ਕੁ ਸਹੀ ਅਤੇ ਕਿੰਨੇ ਕੁ ਸਟੀਕ ਸਾਬਤ ਹੁੰਦੇ ਨੇ। ਅੱਜ ਲੁਧਿਆਣਾ ਦੇ ਵਿੱਚ ਸਰੇ ਬਾਜ਼ਾਰ ਭੀੜ ਭਾੜ ਦੇ ਵਿੱਚ ਹੀ ਇੱਕ ਸ਼ਰਮਨਾਕ ਹਾਦਸਾ ਵੇਖਣ ਨੂੰ ਮਿਲਿਆ, ਜਦੋਂ ਨਿਹੰਗਾਂ ਦੇ ਬਾਣੇ ਵਿੱਚ ਆਏ ਅਣਪਛਾਤੇ ਵਿਅਕਤੀਆਂ ਨੇ ਸ਼ਿਵ ਸੈਨਾ ਦੇ ਆਗੂ ਗੋਰਾ ਥਾਪਰ ਉੱਤੇ ਤਲਵਾਰਾਂ ਦੇ ਨਾਲ ਵਾਰ ਕਰਨਾ ਸ਼ੁਰੂ ਕਰ ਦਿੱਤਾ। ਗੋਰਾ ਥਾਪਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਇਲਾਜ ਵਾਸਤੇ ਉਹਨਾਂ ਨੂੰ ਹਸਪਤਾਲ ਲਿਜਾਂਦਾ ਗਿਆ ਤੇ ਸ਼ਿਵ ਸੈਨਾ ਆਗੂਆਂ ਦਾ ਗੁੱਸਾ ਵੇਖਣ ਵਾਲਾ ਸੀ। ਸ਼ਿਵ ਸੈਨਾ ਆਗੂਆਂ ਨੇ ਪ੍ਰਸ਼ਾਸਨ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਹੈ ਤੇ ਰਾਜ ਮੰਤਰੀ ਰਵਨੀਤ ਬਿੱਟੂ ਨੇ ਇਸ ਘਟਨਾ ਨੂੰ ਬੇਹੱਦ ਨਿੰਦਣਯੋਗ ਕਰਾਰ ਕੀਤਾ ਹੈ ਤੇ ਕਾਨੂੰਨ ਅਤੇ ਸੁਰੱਖਿਆ ਦੇ ਉੱਤੇ ਸਵਾਲ ਖੜੇ ਕੀਤੇ ਜਾ ਰਹੇ ਨੇ। ਸ਼ਿਵ ਸੈਨਾ ਆਗੂ ਸੰਦੀਪ ਉਰਫ ਗੋਰਾ ਥਾਪਰ ਤੇ ਕੁਝ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਭਰੇ ਬਾਜ਼ਾਰ ਸ਼ਰੇਆਮ ਕਿਰਪਾਨਾਂ ਦੇ ਨਾਲ ਹਮਲਾ ਕੀਤਾ ਗਿਆ। ਨਿਹੰਗਾਂ ਦੇ ਬਾਣੇ ਵਿੱਚ ਤਿੰਨ ਲੋਕਾਂ ਨੇ ਐਕਟਿਵਾ ਤੇ ਜਾ ਰਹੇ ਸ਼ਿਵ ਸੈਨਾ ਆਗੂ ਸੰਦੀਪ ਉਰਫ ਗੋਰਾ ਨੂੰ ਭਰੇ ਬਾਜ਼ਾਰ ਵਿੱਚ ਰੋਕ ਲਿਆ ਤੇ ਇੱਕ ਤੋਂ ਬਾਅਦ ਇੱਕ ਤਾਬੜਤੋੜ ਤਲਵਾਰਾਂ ਦੇ ਨਾਲ ਉਸ ਤੇ ਵਾਰ ਕਰਨੇ ਸ਼ੁਰੂ ਕਰ ਦਿੱਤੇ। ਖੂਨ ਦੇ ਨਾਲ ਲੱਥਪੱਥ ਹਾਲਤ ਦੇ ਵਿੱਚ ਸੰਦੀਪ ਗੋਰਾ ਨੂੰ ਹਸਪਤਾਲ ਦੇ ਵਿੱਚ ਲਿਜਾਂਦਾ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਇਸ ਮੌਕੇ ਸ਼ਿਵ ਸੈਨਾ ਦੇ ਆਗੂ ਭੜਕੇ ਹੋਏ ਨੇ ਤੇ ਉਹਨਾਂ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਖਿਲਾਫ ਨਾਅਰੇਬਾਜ਼ੀ ਕੀਤੀ ਗਈ।
ਸਾਡੇ ਸ਼ਿਵ ਸੈਨਾ ਪੰਜਾਬ ਦੇ ਟਕਸਾਲੀ ਲੀਡਰ ਨੇ ਸੰਦੀਪ ਥਾਪਰ ਗੋਰਾ ਜੀ, ਉਹ ਅੱਜ ਸਮੇਂਦਰ ਟਰਸਟ ਦੇ ਕੋਈ ਫੰਕਸ਼ਨ ਤੇ ਆਏ ਸੀਗੇ। ਕੁਝ ਸ਼ਰਾਰਤੀ ਅਨਸਰਾਂ ਨੇ ਕੇਸਧਾਰੀ ਨੀਲਾ ਬਾਣਾ ਪਾਇਆ ਸੀ, ਕਿਰਪਾਨਾਂ ਮਾਰ ਕੇ ਸਾਡਾ ਭਰਾ ਛਿਲਤਾ, ਕਿਰਪਾਨਾਂ ਸਿਰ ਤੇ, ਬਾਹਾਂ ਵੱਢਤੀਆਂ, ਪੇਟ ਵੱਢਤਾ। ਕੰਡੀਸ਼ਨ ਸੀਰੀਅਸ ਹੈ, ਸਿਰ ਦਾ ਬਲੱਡ ਨਹੀਂ ਰੁਕ ਰਿਹਾ।
ਇਹ ਇਹ ਪੰਜਾਬ ਪੁਲਿਸ ਕਮਿਸ਼ਨਰ ਦੀ ਇਹ ਸਾਰੀ ਕਾਰਵਾਈ ਹੈ।
ਇਹ ਸਾਰਾ ਨਿਕੰਮਾ ਨਕਾ
ਇਹ ਤੇ ਕੁਲਦੀਪ ਸਿੰਘ ਚਾਹਲ ਨੇ ਸਾਡੇ ਗਵਰਨਰ ਵਾਪਸ ਕਰਾਏ ਆ ਸਾਡਾ ਬੰਦਾ ਮਰਵਾਉਣ ਵਾਸਤੇ।
ਨਿਕੰਮਾ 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 ਲੁਧਿਆਣਾ ਪੁਲਿਸ ਕਮਿਸ਼ਨਰ, ਜਿਹੜਾ ਆਪਣੀ ਫੀਲਿੰਗ ਡੀਜੀਪੀ ਨਾਲੋਂ ਵੱਧ ਲੈਂਦਾ ਆ, ਜਿਹੜਾ ਸੀਐਮ ਭਗਵੰਤ ਮਾਨ ਕਹਿੰਦਾ ਮੈਂ ਸੀਐਮ ਆ, ਸੀਐਮ ਕੋ ਸੀਐਮ ਨਹੀਂ, ਮੈਂ ਸੀਐਮ ਆ। ਮੈਂ ਪੁਲਿਸ ਕਮਿਸ਼ਨਰ ਤੁਰੰਤ ਸਸਪੈਂਡ ਕੀਤਾ ਜਾਵੇ, ਏਸੀਪੀ ਸੈਂਟਰਲ ਤੁਰੰਤ ਸਸਪੈਂਡ ਕੀਤੀ ਜਾਵੇ, ਤਾਂ ਹਿੰਦੂ ਸ਼ਾਂਤ ਬੈਠਣਗੇ, ਨਹੀਂ ਤਾਂ ਹਿੰਦੂ ਸ਼ਾਂਤ। ਸਾਡਾ ਪੂਰਾ ਪੰਜਾਬ, ਸ਼ਿਵ ਸੈਨਾ ਪੰਜਾਬ ਪੂਰਾ। ਏਸੀਪੀ ਸੈਂਟਰਲ ਨੇ ਜਿਹੜੇ ਮੈਡਮ ਨੇ, ਉਹ ਆਪਦੀ ਫੀਲਿੰਗ ਹੈ ਤੇ ਲੁਧਿਆਣਾ ਸੀਪੀ ਸਾਹਿਬ ਜਿਹੜੀ ਫੀਲਿੰਗ ਹੈ ਉਹ ਡੀਜੀਪੀ ਸਾਹਿਬ ਨਾਲੋਂ ਵੱਧ ਲੈਂਦੇ ਆ। ਉਹ ਕਹਿੰਦੇ ਸੀਐਮ ਭਗਵੰਤ ਮਾਨ ਮਾਲਕ ਥੋੜੀ ਹੈ, ਮਾਲਕ ਤਾਂ ਮੈਂ ਆ, ਮੈਂ ਮਾਲਕ ਹਾਂ ਜ਼ਿਲ੍ਹੇ ਦਾ। ਭਗਵੰਤ ਮਾਨ ਕੌਣ ਹੈ, ਡੀਜੀਪੀ ਕੌਣ ਹੈ? ਇਹੋ ਜਿਹੀਆਂ ਸ਼ਬਦਾਵਲੀ ਬੋਲਣ ਵਾਲੇ ਲੁਧਿਆਣਾ ਪੁਲਿਸ ਕਮਿਸ਼ਨਰ ਸਾਹਿਬ, ਇਹ ਨਤੀਜਾ ਤੁਹਾਡੇ ਫੇਕ ਐਨਕਾਊਂਟਰ ਕੀਤੇ ਹੋਏ, ਇਹ ਨਤੀਜਾ ਸਿਰਫ ਝੂਠੀ ਵਾਹ ਵਾਹ ਲੈਣ ਦੇ ਚੱਕਰ 'ਚ, ਇਹ ਨਤੀਜਾ ਹਿੰਦੂਆਂ ਦੇ ਲਈ।
ਪੁਲਿਸ ਨੇ ਗੋਰਾ ਥਾਪਰ ਦੇ ਬਿਆਨਾਂ ਉੱਤੇ ਕਾਰਵਾਈ ਕਰਨ ਦੀ ਗੱਲ ਆਖੀ ਏ।
ਜੀ।
ਤੇ ਉਹਨਾਂ ਨੂੰ ਫਿਲਹਾਲ ਜਿੰਨਾ ਸਾਨੂੰ ਪਤਾ ਲੱਗਾ ਕਿ ਸਿਵਲ ਹਸਪਤਾਲ ਲਿਆਂਦਾ ਸੀਗਾ, ਹੁਣ ਉਹਨਾਂ ਨੂੰ ਡੀਐਮਸੀ ਲੈ ਗਏ ਨੇ। ਉਹ ਹੁਣ ਤੱਕ ਉਹ ਸਟੇਬਲ ਨੇ। ਬਾਕੀ ਜੋ ਵੀ ਬਿਆਨ ਦੇਣਗੇ, ਉਸ ਤਰ੍ਹਾਂ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ। ਰੈੱਡ ਅਲਰਟ ਅਸੀਂ ਮਤਲਬ ਨਾਕੇ ਅਲਰਟ ਕਰਾਤੇ ਆ ਤੇ ਜਲਦੀ।
ਰਵਨੀਤ ਬਿੱਟੂ ਦੇ ਵੱਲੋਂ ਇਸ ਘਟਨਾ ਨੂੰ ਬੇਹੱਦ ਨਿੰਦਣਯੋਗ ਵੀ ਕਰਾਰ ਦਿੱਤਾ ਗਿਆ ਹੈ।
ਉਹਦੇ ਉੱਤੇ ਇਸ ਤਰੀਕੇ ਨਾਲ ਕਾਤਲਾਨਾ ਹਮਲਾ ਹੋਣਾ, ਇਸ ਤਰੀਕੇ ਨਾਲ ਕਾਨੂੰਨ ਦੇ ਛਿੱਕੇ ਤੇ ਟੰਗਣਾ, ਕਾਨੂੰਨ ਦਾ ਮਜ਼ਾਕ ਬਣ ਗਿਆ ਪੰਜਾਬ ਦੇ ਵਿੱਚ ਤੇ ਲੁਧਿਆਣੇ 'ਚ ਐਡਾ ਦਰਦਨਾਕ ਸੀਨ। ਕੀ ਕੀ ਸਾਡੀ ਅਗਲੀ ਪੀੜ੍ਹੀ, ਜਨਰੇਸ਼ਨ, ਅੱਜ ਸਹਿਮ ਗਿਆ ਹੋਊਗਾ ਸਾਰਾ ਪੰਜਾਬ। ਅੱਜ ਲੁਧਿਆਣਾ ਸਹਿਮਿਆ ਪਿਆ, ਡਰਿਆ ਪਿਆ, ਦੁਕਾਨਦਾਰ, ਕਾਰੋਬਾਰੀ, ਬੱਚੇ ਸਕੂਲ ਜਾਣੋਂ ਡਰਨਗੇ ਜੋ ਇਹ ਹਾਲਾਤ ਦੇਖੇ ਆ। ਇਸ ਕਰਕੇ ਇਹ ਜੇ ਕਿਸ ਤਰੀਕੇ ਨਾਲ ਇਹ ਇਨਸੀਡੈਂਟਸ ਰੋਕੇ ਜਾਣ, ਇਹਦੇ ਉੱਤੇ ਬੜਾ ਵਿਸਤਾਰ ਨਾਲ ਸਾਰਿਆਂ ਨੂੰ ਬਹਿ ਕੇ, ਐਡਮਿਨਿਸਟ੍ਰੇਸ਼ਨ ਤਾਂ ਚਲੋ ਖਤਮ ਹੋਇਆ ਹੀ ਹੋਇਆ ਹੈ, ਕਿਉਂਕਿ ਸਾਰਾ ਤੰਤਰ ਸਿਰਫ ਇਲੈਕਸ਼ਨ, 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 ਆਮ ਆਦਮੀ ਦੇ ਕਿਵੇਂ ਮੈਂ ਸਮਝਦਾ ਉਹਨਾਂ ਦੇ ਹੁਕਮ ਬਜਾਉਣੇ ਆ, ਉਸ ਤੋਂ ਸਿਵਾਏ ਕੋਈ ਧਿਆਨ ਨਹੀਂਗਾ। ਅੱਜ ਇਹ ਲੁਧਿਆਣੇ 'ਚ ਬਹੁਤ ਮੰਦਭਾਗੀ ਗੱਲ ਹੋਈ ਆ।
ਜ਼ਿਕਰਯੋਗ ਹੈ ਕਿ ਫਿਲਹਾਲ ਗੋਰਾ ਥਾਪਰ ਦੇ ਉੱਤੇ ਹੋਏ ਇਸ ਹਮਲੇ ਦੇ ਕਾਰਨਾਂ ਦਾ ਕੁਝ ਵੀ ਪਤਾ ਨਹੀਂ ਲੱਗ ਸਕਿਆ। ਵੇਖਣਾ ਹੋਵੇਗਾ ਕਿ ਇਸ ਪਿੱਛੇ ਕੀ ਕਾਰਨ ਸਾਹਮਣੇ ਆਉਂਦੇ ਨੇ। ਅੱਜ ਦੇ ਪੰਜਾਬ News Bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਸੁਰਖੀਆਂ ਤੇ। ਐਮਪੀ ਵਜੋਂ ਭਾਈ Amritpal Singh ਨੇ ਚੁੱਕੀ ਸਹੁੰ, ਸਮਰਥਕਾਂ ਦਾ ਕੀਤਾ ਧੰਨਵਾਦ। ਚੁੰਨੀ ਲਾਲ ਭਗਤ ਨੇ ਪੁੱਤ ਮਹਿੰਦਰ ਭਗਤ ਦੇ ਹੱਕ ਵਿੱਚ ਮੰਗੀਆਂ ਵੋਟਾਂ, ਭਾਜਪਾ ਦੇ ਆਗੂ ਨੇ ਚੁੰਨੀ ਲਾਲ ਭਗਤ। ਐਸਜੀਪੀਸੀ ਦੀ ਅੰਤਰਿਮ ਕਮੇਟੀ ਨੇ ਕੀਤੀ ਅਹਿਮ ਬੈਠਕ, ਸਿੱਖ ਮਰਿਆਦਾ ਦੀ ਉਲੰਘਣਾ ਕਰਨ ਦੇ ਖਿਲਾਫ ਲਏ। ਸ਼ੀਤਲ ਅੰਗੁਰਾਲ ਨੇ ਜਲੰਧਰ ਵੈਸਟ ਦੇ ਵਿੱਚ ਕੀਤਾ ਰੋਡ ਸ਼ੋਅ। ਰੋਡ ਸ਼ੋਅ ਦੇ ਵਿੱਚ ਪਹੁੰਚੇ ਫਿਲਮੀ ਅਦਾਕਾਰ ਪ੍ਰੀਤੀ ਸਪਰੂ ਤੇ ਹੌਬੀ ਧਾਲੀਵਾਲ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।